ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਵੀਡੀਓ ਦੇ ਵਿੱਚ ਇੱਕ ਚੰਗਾ ਸਾਹਣ ਦਿਖਾ ਰਹੇ ਹਾਂ ਤੇ ਪਿੰਡ ਹੈਗਾ ਜੀ ਕਲਿਆਣ ਸੁੱਖਾ ਤੇ ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਦਰੋਗੇ ਦੇ ਘਰੋਂ ਇੱਕ ਚੰਗਾ ਸਾਹਣ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਕਿੰਨੀ ਕੁ ਇਹਦੀ ਉਮਰ ਹੈ, ਕੀ ਇਹਦਾ ਮਾਂ ਦਾ ਰਿਕਾਰਡ ਸੀ ਤੇ ਕਿਹੜੇ ਸਿਮਣ ਦਾ ਹੈ। ਸਾਰੀ ਡਿਟੇਲ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜੇ ਆਪਾਂ ਕੱਦ ਕਾਠ ਦੀ ਗੱਲ ਕਰੀਏ ਤਾਂ ਮਿੱਤਰੋ ਫੁੱਲ ਕੱਦ ਕਾਠ, ਫੁੱਲ ਵੇਲ, ਵੱਡੇ ਸਾਹਨਾਂ ਦੇ ਵਿੱਚੋਂ ਮਿੱਤਰੋ ਆਉਂਦਾ ਹੈ। ਚੰਗਾ ਸਾਹਣ ਹੈ। ਤੋਰੋ ਜੀ ਮਾੜਾ ਲੰਮਾ। ਤੇ ਮਾਰਕਾ ਜੇ ਆਪਾਂ ਗੱਲ ਕਰੀਏ ਤਾਂ ਮਾਰਕੇ ਕੰਨੀਓਂ ਕਿਸੇ ਪਾਸੇ ਮਿੱਤਰੋ ਹੱਥ ਨਹੀਂ ਧਰਾਉਂਦਾ। ਸ਼ੌਂਕੀਆ ਤੌਰ ਤੇ ਬਾਈ ਕੋਲੇ ਰੱਖਿਆ ਵਾ ਤੇ ਬਾਈ ਨੇ ਹੁਣ ਮਿੱਤਰੋ ਇਹ ਸੇਲ ਕਰਨਾ ਹੈ। ਤੇ ਤੁਸੀਂ ਦੇਖ ਸਕਦੇ ਹੋ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾਵਾਂਗੇ। ਸਰੀਰ ਪੱਖੋਂ, ਕੱਦ ਕਾਠ ਕੰਨੀਓਂ ਤੇ ਮਾਰਕਾ ਕੰਨੀਓਂ ਮਿੱਤਰੋ ਇੱਕ ਨੰਬਰ ਹੈ। ਮੋੜ ਲੈ ਜੋਰੇ ਨੂੰ ਮੋੜਿਓ ਤੇ ਗੱਲਬਾਤ ਬਾਈ ਦੇ ਨਾਲ ਕਰਦੇ ਆ ਵੀ ਕਿੰਨੀ ਕੁ ਉਮਰ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਕਾਫੀ ਟਾਈਮ ਤੋਂ ਹੋ ਰਿਹਾ ਵੀ ਆਪਾਂ ਵੀਡੀਓ ਬਣਾ ਕੇ ਹਨਾ।
ਹਾਂਜੀ ਹਾਂਜੀ, ਬਸ ਤੁਹਾਡੇ ਕੋਲ ਟਾਈਮ ਨਹੀਂ ਸੀ ਹੁੰਦਾ ਜ਼ਿਆਦਾ ਖਾਸ ਕਰਕੇ ਜੀ।
ਹਾਂ, ਮੈਨੂੰ ਲੱਗਦਾ ਘੱਟੋ ਘੱਟ 1.5-2 ਸਾਲ ਹੋ ਗਏ।
ਹਾਂਜੀ ਹਾਂਜੀ।
ਠੀਕ ਹੈ। ਹੁਣ ਜੇ ਆਪਾਂ ਸਾਹਣ ਦੀ ਉਮਰ ਦੀ ਗੱਲ ਕਰੀਏ, ਕਿੰਨੀ ਕੁ ਉਮਰ ਦਾ ਇਹ?
ਇਹਦਾ 18ਵੇਂ ਸਾਲ ਦਾ ਉਹ ਆ ਜੀ 2000।
ਹਾਂ, 18 2018 ਦਾ।
ਹਾਂਜੀ ਹਾਂਜੀ, 12ਵੇਂ ਮਹੀਨੇ ਦੇ 17 ਤਰੀਕ ਦਾ ਜੀ।
ਠੀਕ ਹੈ। 18, ਮੰਨ ਲਾ ਵੀ 6 ਦੰਦ ਹੋ ਗਿਆ।
ਹਾਂਜੀ, 6 ਦੰਦ ਦਾ ਜੀ। ਹਾਂ,
ਠੀਕ ਹੈ। ਤੇ ਮਾਂ ਦਾ ਕੀ ਰਿਕਾਰਡ ਰਿਹਾ ਜੀ?
ਇਹਦਾ 20 ਲੀਟਰ ਰਿਹਾ ਜੀ ਘਰ ਦੀ ਚਵਾਈ, ਊਂ ਆਪਾਂ ਕਿਤੇ ਰਿਕਾਰਡ ਨਹੀਂ ਕਰਾਈ।
ਠੀਕ ਹੈ।
ਹਾਂਜੀ ਹਾਂਜੀ, ਪੂਰੀ ਵਧੀਆ ਜੀ।
ਚੰਗੀ ਸੀ ਮਾਂ ਪੂਰੀ?
ਮਲੂਕੇ ਸਾਹਣ ਸੀਗਾ 12 13 ਚ, ਉਹ ਚੈਂਪੀਅਨ ਆਉਂਦਾ ਰਿਹਾ ਮੁਕਤਸਰ ਦੇ ਮੇਲੇ ਤੋਂ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ, ਉਹਦੀ ਮਾਂ।
ਓਕੇ। ਤੇ ਜੇ ਹੁਣ ਬਾਪ ਦੀ ਗੱਲ ਕਰੀਏ, ਕਿਹੜੇ ਸਿਮਣ ਦਾ ਇਹ?
ਬੱਲੂ 2 ਦਾ ਜੀ। ਅਸੀਂ ਆਪ ਹੀ, ਹਾਂਜੀ, ਆਪ ਸੀਮਨ ਲੈ ਕੇ ਆਂਦੇ ਸੀ।
ਬੱਲੂ 2 ਦਾ। ਬੱਲੂ 2 ਦੇ ਸਿਮਣ ਦਾ ਮਿੱਤਰੋ ਇਹ ਸਾਹਣ ਆ, ਫੁੱਲ ਕੱਦ ਕਾਠ ਆ, ਫੁੱਲ ਵੇਲ ਆ। ਇਹਨੂੰ ਤੋਰੋ ਜੀ ਮਾੜਾ ਜਿਹਾ। ਤੇ ਟੈਸਟੀਕਲ ਕਰਨਗਾ ਮਿੱਤਰੋ ਓਕੇ ਆ, ਕਿਸੇ ਪਾਸੋਂ ਫੇਰ ਆਪਾਂ ਕਹਿੰਦੇ ਵੀ ਹੱਥ ਨਹੀਂ ਧਰਾਉਂਦਾ। ਫੁੱਲ ਕੱਦ ਕਾਠ ਤੇ ਫੁੱਲ ਵੇਲ ਹੈ। ਸੋ ਕੋਈ ਭਰਾ ਸ਼ੌਂਕੀਆ ਤੌਰ ਤੇ ਜਾਂ ਕੋਈ ਮੇਲਾ ਲੜਾਉਣਾ ਚਾਹੁੰਦਾ ਹੋਵੇ ਤਾਂ ਮਿੱਤਰੋ ਜ਼ਰੂਰ ਬਾਈ ਦੇ ਨਾਲ ਕਰੋ ਸੰਪਰਕ, ਕਿਉਂਕਿ ਮੇਲਿਆਂ ਵਾਲਾ ਸਾਹਣ ਆ, ਕੋਈ ਮਾੜਾ ਮੋਟਾ ਸਾਹਣ ਨਹੀਂ, ਕੋਈ ਲੱਖ ਵਾਲਾ ਨਹੀਂ, ਕੋਈ 1.5 ਲੱਖ ਵਾਲਾ ਨਹੀਂ। ਕਿਉਂਕਿ ਮਾਂ ਦਾ ਰਿਕਾਰਡ ਫਿਰ ਆਪਾਂ ਕਹਿੰਦੇ ਫੁੱਲ ਬਟਾ ਫੁੱਲ ਹੈ। 20 ਲੀਟਰ ਮਿੱਤਰੋ ਮਾਂ ਦਾ ਨੋਰਮਲ ਸੇਵਾ ਦੇ ਨਾਲ, ਤੇ ਬੱਲੂ 2 ਦਾ ਮਿੱਤਰੋ ਇਹ ਸਾਹਣ ਹੈ। ਤੇ ਕਿੰਨੇ ਕੁ ਪਸ਼ੂ ਹੁਣ ਤਾਈਂ ਮੰਨ ਲਾ ਬਣ ਗਏ ਇਹਦੇ ਤੋਂ?
ਇਹਦੀਆਂ ਝੋਟੀਆਂ ਜੀ ਹੁਣ 3-3 ਮਹੀਨੇ ਦੀਆਂ ਗੱਭਣਾਂ ਮੇਰੇ ਪਿੰਡ 'ਚ।
ਠੀਕ ਹੈ, ਹਜੇ ਕੋਈ ਦੁੱਧ ਤੇ ਨਹੀਂ ਆਈ।
ਨਹੀਂ ਆਈ ਨਹੀਂ ਜੀ, ਫਿਰ ਮੇਰਾ ਬਾਹਰ ਦਾ ਕਰਕੇ ਮੈਂ ਘੱਟ ਹੀ ਛੱਡਿਆ ਜੀ ਇਹ। 6 ਮਹੀਨੇ ਮੈਂ ਬਾਹਰ ਰਹਿੰਦਾ ਰਿਹਾ।
ਠੀਕ ਹੈ, ਓਕੇ।
ਹਾਂਜੀ ਹਾਂ, ਫਿਰ
ਤੇ ਰੇਟ ਕੀ ਕਰਤਾ ਜੀ ਜਾਇਜ਼ ਜਾਇਜ਼ ਪੂਰਾ?
ਜੈ ਇਹਦਾ 6 ਲੱਖ ਰੁਪਏ ਜੀ।
6 ਲੱਖ।
ਹਾਂਜੀ ਹਾਂ, ਹਾਂਜੀ, ਜੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ ਉਹਦਾ ਮਾਣ ਤਾਣ ਕਰਾਂਗੇ ਪੂਰਾ ਜੀ।
ਮਾਨਤਾਨ ਹੋਊ? ਹਾਂਜੀ, ਮਾਨਤਾਨ ਹੋਊ। ਮਿੱਤਰੋ, ਮੁੱਲ ਹੈਗਾ 6 ਲੱਖ। ਫੇਰ ਆਪਾਂ ਕਹਿਣਾ ਫੁੱਲ ਕੱਦ, ਫੁੱਲ ਵੇਲ, ਕਿਸੇ ਪਾਸੋਂ ਮਿੱਤਰੋ ਹੱਥ ਨਹੀਂ ਧਰਾਉਂਦਾ।
ਹਾਂਜੀ ਹਾਂ।
ਤੇ ਬੱਲੂ 2 ਦਾ ਤੇ ਮਾਂ ਦਾ 20 ਲੀਟਰ ਰਿਕਾਰਡ ਹੈ। ਤੇ ਫੋਨ ਨੰਬਰ ਜੀ ਆਪਣਾ?
94630 ਜੀ।
94630, ਹਾਂਜੀ, 75847।
630 75847। ਹਾਂਜੀ।
ਪਿੰਡ ਕਲਿਆਣ ਸੁੱਖਾ ਤੇ ਫਿਰਨੀ ਦੇ ਘਰ ਹੈ।
ਸੁੱਖਾ ਜੀ, ਹਾਂ। ਹਾਂਜੀ ਹਾਂ, ਵੱਡੀ ਸੜਕ ਤੇ।
ਓਕੇ, ਧੰਨਵਾਦ।
ਹਾਂਜੀ।